Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਭਿੰਡੀਆਂ। ਭਿੰਡੀਆਂ ਵੀ ਮੈਂ ਸਿੰਪਲ ਸੋਬਰ ਤਰੀਕੇ ਦੇ ਨਾਲ ਬਣਾਉਣ ਜਾ ਰਹੀ ਹਾਂ, ਕੋਈ ਮੈਂ ਖਾਸ ਤਰ੍ਹਾਂ ਨਹੀਂ ਬਣਾਉਣ ਲੱਗੀ। ਵੈਸੇ ਹੀ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਨ ਲੱਗੀ ਹਾਂ ਭਿੰਡੀਆਂ, ਕਿਉਂਕਿ ਇਹ ਭਿੰਡੀਆਂ ਨੇ ਜੀ ਘਰ ਦੀਆਂ, ਫਰੈਸ਼ ਔਰਗੈਨਿਕ ਇੱਕਦਮ। ਤੇ ਇਹ ਜਿਹੜੀਆਂ ਘਰ ਦੀਆਂ ਭਿੰਡੀਆਂ ਨਾ, ਇਹ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ, ਤੁਸੀਂ ਅਜਮਾ ਕੇ ਦੇਖਿਓ। ਜਿਹੜੀਆਂ ਤੇ ਆਪਾਂ ਮਤਲਬ ਸ਼ਾਪ ਤੋਂ ਲੈਂਦੇ ਆ, ਹੈ ਨਾ, ਬਣਾਉਂਦੇ ਆ, ਉਹਨਾਂ 'ਚ ਇਹ ਟੇਸਟ ਨਹੀਂ ਹੁੰਦਾ ਜਿਹੜਾ ਘਰ ਦੀਆਂ ਭਿੰਡੀਆਂ 'ਚ ਹੁੰਦਾ ਜੀ। ਤੇਲ ਗਰਮ ਕਰਕੇ ਅਸੀਂ ਤੇ ਵਿੱਚ ਭਿੰਡੀਆਂ ਜਿਹੜੀਆਂ ਪਾਤੀਆਂ ਹੋਈਆਂ। ਤੇ ਭਿੰਡੀਆਂ ਜਿਹੜੀਆਂ ਘਰ ਦੀਆਂ ਹੁੰਦੀਆਂ, ਉਹਨਾਂ ਦੀ ਖਾਸੀਅਤ ਵੇਖੋ ਤੁਸੀਂ, ਕਿਉਂਕਿ ਇਹ ਔਰਗੈਨਿਕ ਹੈ, ਇਸ ਲਈ ਇਹਦਾ ਜਿਹੜਾ ਕਲਰ ਹੈ ਉਹ ਲਾਈਟ ਗ੍ਰੀਨ ਆ। ਤੇ ਜਿਹੜੀ ਅਸੀਂ ਲੈਂਦੇ ਹਾਂ ਮਾਰਕੀਟ ਤੋਂ ਭਿੰਡੀ, ਉਹਦਾ ਡਾਰਕ ਕਲਰ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਮੈਡੀਸਿਨ ਬਹੁਤ ਪਈਆਂ ਹੁੰਦੀਆਂ ਆ ਤੇ ਉਹਨਾਂ ਨੂੰ ਜਲਦੀ ਜਲਦੀ ਤਿਆਰ ਕੀਤਾ ਜਾਂਦਾ ਹੈ ਵੇਚਣ ਲਈ, ਇਸ ਲਈ। ਤੇ ਇਹ ਹੈਗੀ ਜੇ ਘਰ ਦੀ ਭਿੰਡੀ ਤੇ ਲਾਈਟ ਗ੍ਰੀਨ ਕਲਰ ਇਹਦਾ। ਤੇ ਇਹ ਜਦੋਂ ਬਣਦੀ ਆ, ਉਦੋਂ ਹੀ ਦਿਲ ਕਰਦਾ ਕਿ ਫਟਾਫਟ ਰੋਟੀ ਦੇ ਉੱਪਰ ਪਾ ਕੇ ਤੇ ਖਾ ਜਾਈਏ ਜਿਹੜੀ ਹੈਗੀ ਆ। ਮੈਂ ਤਾਂ ਹੀ ਥੋੜ੍ਹੀ ਬਣਾ ਰਹੀ ਹਾਂ ਤਾਂ ਕਿ ਅਸੀਂ ਹੁਣੇ ਹੀ ਖਾ ਲੈਣੀ, ਹੁਣੇ ਹੀ ਖਤਮ ਕਰ ਦੇਣੀ ਆ। ਤੇ ਬਹੁਤ ਜ਼ਿਆਦਾ ਟੇਸਟ ਬਣਦੀ ਹੈ ਘਰ ਦੀ ਭਿੰਡੀ ਮਾਰਕੀਟ ਦੀ ਭਿੰਡੀ ਦੇ ਨਾਲੋਂ, ਤੁਸੀਂ ਅਜ਼ਮਾ ਕੇ ਜ਼ਰੂਰ ਦੇਖਿਓ। ਹੁਣ ਮੈਂ ਇਹਦੇ 'ਚ ਪਾਉਣਾ ਹੈ ਜੀ ਨਮਕ। ਨਮਕ ਦੇ ਨਾਲ ਜਲਦੀ ਪੱਕ ਜਾਂਦੀ ਹੈ, ਇੱਕ ਇਹ ਚਿਪਕਦੀ ਨਹੀਂ ਆਪਸ 'ਚ। ਤੇ ਹੁਣ ਅਸੀਂ ਨਮਕ ਪਾਵਾਂਗੇ। ਸਿਆਣੇ ਕਹਿੰਦੇ ਨੇ ਨਮਕ ਸਵਾਦ ਅਨੁਸਾਰ ਤੇ ਜਿਹੜੀ ਆਕੜ ਹੁੰਦੀ ਆ ਉਹ ਔਕਾਤ ਨਾਲ। ਠੀਕ ਹੈ ਜੀ, ਨਮਕ ਅਸੀਂ ਸਵਾਦ ਅਨੁਸਾਰ ਹੀ ਪਾ ਰਹੇ ਹਾਂ। ਇਹਨੂੰ ਥੋੜ੍ਹਾ ਜਿਹਾ ਅਸੀਂ ਪਕਾਉਣਾ ਆ। ਉਸ ਤੋਂ ਬਾਅਦ ਅਸੀਂ ਇਹਦੇ 'ਚ ਪਿਆਜ਼ ਪਾਉਣੇ ਆ ਤੇ ਨਾਲ ਹੀ ਹਰੀ ਮਿਰਚ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਅੱਧਾ ਨਿੰਬੂ ਜਿਹੜਾ ਨਿਚੋੜ ਦੇਵਾਂਗੇ, ਬੀਜ ਮੈਂ ਵਿੱਚੋਂ ਕੱਢ ਲਏ ਹੋਏ ਆ। ਨਿੰਬੂ ਦੇ ਨਾਲ ਵੀ ਬਹੁਤ ਵਧੀਆ ਬਣਦੀ ਹੈ ਜੀ ਭਿੰਡੀ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਹੁਣ ਅਸੀਂ ਭਿੰਡੀਆਂ ਦੇ ਵਿੱਚ ਪਾ ਦੇਵਾਂਗੇ ਦੋ ਤਿੰਨ ਪਿਆਜ਼ ਕੱਟੇ ਹੋਏ ਤੇ ਦੋ ਤਿੰਨ ਹਰੀਆਂ ਮਿਰਚਾਂ। ਪਿਆਜ਼ ਮੈਂ ਬਰੀਕ ਹੀ ਕੱਟੇ ਆ।
ਬਸ ਸਿੰਪਲ ਜਿਹੇ ਤਰੀਕੇ ਦੇ ਨਾਲ ਅਸੀਂ ਜਿਹੜੀ ਭਿੰਡੀ ਆ ਬਣਾ ਰਹੇ ਹਾਂ, ਕਿਉਂਕਿ ਇਹ ਭਿੰਡੀਆਂ ਮੈਨੂੰ ਮੇਰੇ ਸਿਸਟਰ ਨੇ ਭੇਜੀਆਂ ਸੀਗੀਆਂ, ਉਹਨਾਂ ਦੇ ਘਰੇ ਲੱਗੀਆਂ ਸੀਗੀਆਂ ਤੇ ਉਹ ਕਹਿੰਦੇ ਤੁਸੀਂ ਅੱਜ ਤਾਜ਼ੀ ਭਿੰਡੀ ਬਣਾ ਕੇ ਖਾਓ। ਤੇ ਅੱਧੀਆਂ ਮੈਂ ਹੁਣ ਬਣਾ ਲਈਆਂ ਹੋਈਆਂ ਤੇ ਅੱਧੀਆਂ ਮੈਂ ਫਿਰ ਬਣਾਉਂਗੀ ਜੀ ਕਿਸੇ ਦਿਨ, ਕਿਉਂਕਿ ਇਹ ਤਾਜ਼ੀ ਟੇਸਟ ਲੱਗਦੀ ਹੈ। ਇਹਨੂੰ ਗਰਮ ਕਰਕੇ ਦੁਬਾਰਾ ਖਾਓ ਤੇ ਫਿਰ ਬਿਲਕੁਲ ਵਧੀਆ ਨਹੀਂ ਲੱਗਦੀ। ਇਸ ਲਈ ਮੈਂ ਅੱਧੀਆਂ ਹੀ ਬਣਾ ਰਹੀ ਹਾਂ, ਥੋੜ੍ਹੀਆਂ ਰੱਖ ਲਈਆਂ। ਅਸੀਂ ਨਮਕ ਤੇ ਪਾ ਚੁੱਕੇ ਸੀਗੇ, ਹੁਣ ਅਸੀਂ ਇਹਦੇ 'ਚ ਪਾਵਾਂਗੇ ਗਰਮ ਮਸਾਲਾ, ਨਾਲ ਪਾ ਦਾਂਗੇ ਜੀ ਹਲਦੀ। ਦੂਸਰੀ ਸਾਈਡ ਮੈਂ ਨਾਲ ਰੋਟੀ ਬਣਾ ਰਹੀ ਹਾਂ। ਇੱਧਰ ਜੀ ਸਾਡੀਆਂ ਭਿੰਡੀਆਂ ਵੀ ਬਣ ਗਈਆਂ। ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਆ ਤੇ ਇਕੱਲੇ ਭਿੰਡੀਆਂ ਲਈ ਰੁਕਣਾ ਵੀ ਮੁਸ਼ਕਲ ਹੀ ਹੈ, ਤੇ ਨਾਲ ਹੀ ਹੋਵੇ ਨਾ ਤੇ ਰੋਟੀ ਬਣਾ ਲਈਏ। ਤੇ ਨਾਲ ਹੀ ਹਲਕੀ ਜਿਹੀ ਮੈਂ ਪਾ ਰਹੀ ਹਾਂ ਜੀ ਕਲਰ ਵਾਲੀ ਮਿਰਚ, ਤੇ ਬਾਕੀ ਤਾਂ ਸਭ ਕੁਝ ਪਿਆ ਹੀ ਸੀਗਾ। ਬਸ ਇਹਨੂੰ ਥੋੜ੍ਹਾ ਜਿਹਾ ਹੋਰ ਆਪਾਂ ਪਕਾ ਲਾਂਗੇ। ਬਾਕੀ ਭਿੰਡੀ ਬਹੁਤ ਜਲਦੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ। ਦੇਖੋ ਜੀ, ਨਿੰਬੂ ਪਾਉਣ ਦੇ ਨਾਲ ਚਿਪਕੀ ਵੀ ਨਹੀਂ ਬਿਲਕੁਲ, ਤੇ ਬਹੁਤ ਹੀ ਜਿਹੜੀ ਵਧੀਆ ਬਣਦੀ ਹੈ ਜੀ ਐਵੇਂ। ਇੱਧਰ ਦੇਖੋ ਜੀ, ਨਾਲ ਹੀ ਮੈਂ ਰੋਟੀ ਬਣਾ ਰਹੀ ਹਾਂ ਤੇ ਦੂਜੀ ਸਾਈਡ ਮੇਰੀਆਂ ਭਿੰਡੀਆਂ ਬਣਦੀਆਂ ਪਈਆਂ ਇੱਧਰ, ਤੇ ਨਾਲ ਹੀ ਮੈਂ ਰੋਟੀ ਵੀ ਬਣਾਉਣੀ ਹਾਂ। ਗਰਮੀ ਦਾ ਕਰਕੇ ਮੈਂ ਕਿਹਾ ਦੋਨੋਂ ਕੰਮ ਇਕੱਠੇ ਕਰ ਲੈਂਦੇ ਹਾਂ। ਤੇ ਦਹੀਂ ਅਸੀਂ ਬਣਾ ਕੇ ਰੱਖ ਲਿਆ ਸੀ ਪਹਿਲਾਂ ਹੀ। ਭਿੰਡੀ ਸਾਡੀ ਬਣ ਕੇ ਇੱਕਦਮ ਰੈਡੀ ਹੋ ਚੁੱਕੀ ਆ ਤੇ ਗੈਸ ਨੂੰ ਅਸੀਂ ਕਰ ਦਿੱਤਾ ਹੋਇਆ ਜੀ ਆਫ। ਤੇ ਚਲੋ ਜੀ, ਹੁਣ ਖਾਂਦੇ ਆ ਖਾਣਾ, ਤੇ ਤੁਸੀਂ ਵੀ ਕਰੋ ਇੰਜੋਏ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.